ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਈ, 20 ਵਿੱਘਿਆਂ ਦੇ ਪਲਾਟ 'ਚ ਮਸ਼ੀਨ ਕੱਲ੍ਹ ਦੀ ਚੱਲਦੀ ਤੀ। ਕੱਲ੍ਹ ਮੈਂ ਹੈ ਨਹੀਂ ਤਾਂ ਮੈਂ ਬਾਪੂ ਵਾਲੀ ਮਸ਼ੀਨ ਤੇ ਚੱਲ ਗਿਆ, ਤੁਸੀਂ ਦੇਖਿਆ ਹੀ ਆ ਨਾ। ਉੱਥੇ ਤੇ ਰਾਤ ਉੱਥੇ ਹੀ ਪੈ ਗਏ, ਮੈਂ ਕਿਹਾ ਇੱਥੇ ਹੀ ਪੈ ਜਾਓ ਯਾਰ, ਹਨਾ, ਵੀ ਕਾਹਨੂੰ ਮਸ਼ੀਨ ਪੱਟਣੀ ਆ ਰਾਤ ਖੇਤ ਦੇ ਵਿੱਚ। ਪਰ ਉੱਥੇ ਬਈ ਰਾਤ ਮੌਸਮ ਨੇ ਸਾਨੂੰ ਇਹੋ ਜਿਹਾ ਭਜਾਇਆ, ਨਾ ਤਾਂ ਕੋਈ ਬਈ ਟਿਕਾਣਾ, ਨਾ ਕੋਈ ਕਿਤੇ ਖੜਨੇ ਨੂੰ ਜਗ੍ਹਾ, ਨਾ ਹੀ ਬਿਸਤ ਪੈ, ਬੁਰੇ ਹਾਲ। ਮਸ਼ੀਨ ਖੇਤਾਂ ਦੇ ਵਿੱਚ ਨੂੰ ਭਜਾ ਕੇ, ਜੰਗਲ ਦੇ ਵਿੱਚ ਨੂੰ ਕੱਢ ਕੇ ਮਸੀਂ ਰੋਡ ਤੇ ਚੜ੍ਹਾਈ ਲਿਆ ਕੇ, ਰੋਡ ਤੇ ਲੈ ਕੇ ਚੜ੍ਹਾ ਕੇ। ਆਪਾਂ ਸੀਪਾਂ ਸੂਪਾਂ ਸਾਫ਼ ਕਰਦੇ ਆ ਨਾ। ਹੈਂ, ਤੈਨੂੰ ਤੇ ਭਾਪੇ ਕੋਲ ਲੈ ਜਾਣਾ ਅੱਜ। ਹੈਂ ਬਈ, ਇੱਥੇ ਮੀਂਹ ਇੰਨਾ ਆ ਗਿਆ ਵੀ ਤੂੰ ਐਂ ਹਿਸਾਬ ਲਾ ਲਓ ਮਸ਼ੀਨ, ਮੈਂ ਕਿਹਾ ਜੇ ਖੇਤ ਦੇ ਵਿੱਚ ਮਿੱਤਰਾ ਖੜ੍ਹੀ ਰਹਿ ਗਈ, ਮੀਂਹ ਜ਼ਿਆਦਾ ਪੈ ਗਿਆ, ਤੁਹਾਨੂੰ ਪਤਾ ਵੀ ਮਿੱਟੀ ਅੰਦਰਲੀ ਹੈ ਨਾ ਜਿਹੜੀ ਸੁੱਕੀ ਹੈ ਤਾਂ ਲੋਹਾ ਹੈ, ਗਿੱਲੀ ਕਹਿੰਦੇ ਗੋਹਾ ਹੈ। ਉੱਪਰ ਸਮਾਨ ਬਿਸਤਰੇ ਬੁਸਤਰੇ, ਆਟੇ ਦਾ ਥੈਲਾ ਸਭ ਕੁ ਟਰੰਕ ਕੋਲ ਪਿਆ, ਇੱਥੇ ਰੱਖ ਧਰਿਆ ਹੋਇਆ। ਮੈਂ ਕਿਹਾ ਯਾਰ ਇੱਧਰ ਨੂੰ ਕੋਈ ਰਾਹ, ਪਿੱਛੇ ਪੰਪ ਵਾਲੇ ਨੂੰ ਪੁੱਛਿਆ ਜਿੱਥੇ ਮਸ਼ੀਨ ਚੜ੍ਹਾਈ ਆ, ਉਹ ਪੰਪ ਕੋਲ ਨੂੰ ਚੜ੍ਹਾਈ ਆ ਉੱਪਰ, ਉਹ ਸਾਹਮਣੇ ਪੰਪ ਦਾ ਬੋਰਡ ਦਿਖਦਾ ਉਹਦੇ ਉੱਥੇ ਨੂੰ ਚੜ੍ਹਾਈ। ਉਹ ਕਹਿੰਦਾ ਨਹੀਂ ਸਰਦਾਰ ਜੀ, ਯਹਾਂ ਨਹੀਂ ਰੁਕਣੇ ਦੇਂਗੇ। ਮੈਂ ਕਿਹਾ ਚੱਲ ਭਾਈ ਤੇਰੀ ਮਰਜ਼ੀ ਆ। ਫਿਰ ਕਰਦੇ ਕਰਾਉਂਦੇ ਇੱਥੇ ਇੱਕ ਦੁਕਾਨ ਆ ਆਪਣੇ ਆ ਚਾਹ ਦੀ ਦੁਕਾਨ ਜੀ ਆ, ਚਲੋ ਇਹਦੇ ਵਧੀਆ ਵਜਾਨੇ ਟੀਨ ਸੈੱਟ ਸੁੱਟ ਕਰਿਆ ਹੋਇਆ ਵਧਵਾਂ ਜਿਹਾ ਮੂਹਰੇ ਉਹਨਾਂ ਦੇ, ਪਿੱਛੇ ਉਹਨੇ ਆਪਣਾ ਚਾਹ ਦਾ ਜੁਗਾੜ ਚਲਾਇਆ ਹੋਇਆ, ਮੂਹਰੇ ਉਹਨੇ ਕਰਿਆ ਹੋਇਆ ਆਪਣਾ ਆਹ ਬਿਸਤਰਾ ਸ਼ੈੱਡ ਵਧੀਆ ਬਣਾਇਆ ਹੋਇਆ। ਉਹਦੇ ਕਰਕੇ ਬਈ ਇੱਥੇ ਹੀ ਰਾਤ ਬਿਸਤਰੇ ਲਾ ਕੇ ਨਜ਼ਾਰੇ ਗਏ ਸੁੱਤੇ। ਹੁਣ ਚਾਹ ਲੈਣ ਭੇਜੇ ਆ ਮੁੰਡੇ। ਚਾਹ ਲੈਣ ਭੇਜੇ ਆ, 7 ਵੱਜ ਗਏ। ਚਲੋ ਚਲੋ ਬਾਪੇ, ਚਲਾ ਦੋ ਬੁੱਗੇ ਮਸ਼ੀਨ। ਤੇਰਾ ਨਾਂ ਕਿਆ ਏ? ਬਾਹਰ ਨਿਕਲ ਪਹਿਲਾਂ ਤਾਂ। ਫਿਰ ਬਾਹਰ ਨਿਕਲ। ਤੇਰਾ ਨਾਂ ਕਿਆ ਏ? ਲਵ। ਨਹਾਤੇ ਨੂੰ ਕਿੰਨੇ ਦਿਨ ਹੋ ਗਏ ਅੱਜ?
ਨਹਾਤੇ ਨੂੰ ਤਾਂ ਅੱਜ ਤੁਹਾਨੂੰ ਪਤਾ ਹੀ ਹੈ ਜੀ।
ਹੈਂ?
ਹੋ ਗਏ 2-3 ਦਿਨ ਹੀ।
ਤੁਹਾਨੂੰ ਪਤਾ।
ਹੁਣ ਕੀ ਕਰ ਸਕਦੇ, ਮਜਬੂਰੀ ਹੈ ਜੀ।
ਮੈਨੂੰ ਕਿਆ ਪਤਾ ਹੁਣ।
ਇਹ ਤਾਂ ਸਾਡਾ ਮਜਬੂਰੀ ਹੈ ਜੀ।
ਕੱਲ੍ਹ ਖੂਹ ਦੇ ਵਿੱਚ ਤਾਂ ਵੜਿਆ ਬੈਠਾ, ਨਹਾ ਲੈਂਦਾ ਉੱਥੇ।
ਉਹ ਚਲ ਅੱਜ ਨਹਾ ਲੈਂਦੇ, ਕੋਈ ਕੱਪੜੇ ਵੀ ਹੈ ਨਹੀਂ, ਮੈਂ ਕਿੱਧਰ ਪਏ ਸੀ, ਤੈਨੂੰ ਪਤਾ ਤਾਂ ਹੈ ਜੀ।
ਹੈਂ?
ਕੱਪੜੇ ਆਪਣੇ ਇੱਧਰ ਪਏ ਆ।
ਕੱਪੜੇ ਨੂੰ ਕਹੀ ਪਾ ਲੈਂਦਾ, ਨਹਾ ਤਾਂ ਲੈਂਦਾ।
ਹੁਣ ਅੱਜ ਨਹਾ ਲੈਂਦੇ ਆ ਜੀ। ਨਹਾਤੇ ਨੂੰ 3 ਦਿਨ ਹੋ ਗਏ ਭਰਾਵਾ।
ਤੁਹਾਨੂੰ ਪਤਾ ਹੀ।
ਉਹ ਕੰਮ ਹੀ ਆਪਣਾ ਏਦਾਂ ਦਾ ਜੀ।
ਵਾਕਈ ਜ਼ਿਆਦਾ 3 ਦਿਨ ਦਾ ਮੈਨੂੰ ਹੋ ਗਿਆ ਅੱਜ।
ਮਜਬੂਰੀ ਆ ਹੁਣ।
3 ਦਿਨ ਦਾ ਬਾਈ ਮੈਨੂੰ ਹੋ ਗਿਆ, ਜਦੋਂ ਦੀ ਮਸ਼ੀਨ ਚਲਾਈ ਆ, ਉਦਣ ਦੇ ਨਹਾਤੇ ਹੋਏ ਆ। ਕਹਿੰਦਾ ਤੁਹਾਨੂੰ ਪਤਾ, ਗੱਲ ਤਾਂ ਹੀ ਠੀਕ ਆ, ਤੁਹਾਨੂੰ ਪਤਾ ਹੀ ਆ ਜੀ ਮਸ਼ੀਨ। ਬਾਕੀ ਅੱਜ ਡੀਜ਼ਲ ਭਰਾਉਂਦੇ ਆ ਇਹਦੇ ਵਿੱਚ, ਹਲੇ ਉਹੀ ਡੀਜ਼ਲ ਉਦਣ ਵਾਲੇ ਨਾਲ ਹੀ ਚੱਲਦੀ ਤੀ। ਕੱਲ੍ਹ ਪਾਇਆ ਤਾ 5000 ਦਾ, ਅੱਜ ਫੁੱਲ ਟੈਂਕੀ ਕਰਾ ਦਾਂਗੇ। ਚਲੋ ਆ ਜਾਣ ਦੋ ਬਾਈ ਚਾਹ ਚੂ। ਅੱਜ ਨਾਲੇ ਸਮਾਨ ਬਾਈ ਨੂੰ ਦੁਕਾਨ ਵਾਲੇ ਨੇ ਪੁੱਛਿਆ ਨਾ, ਕਹਿੰਦਾ ਬਾਈ ਸਾਰਾ ਸਮਾਨ ਸਰਦਾਰ ਜੀ ਤੁਸੀਂ ਇੱਥੇ ਲਿਆਓ, ਕੋਈ ਬਾਤ ਨਹੀਂ। ਵਧੀਆ ਬੰਦਾ ਹੈ ਬਾਈ, ਹੈ ਨਾ, ਕਹਿੰਦਾ ਵੀ ਇੱਥੇ ਸਮਾਨ ਰੱਖੋ ਤੁਸੀਂ ਲਿਆ ਕੇ ਨਾ ਸਾਰਾ, ਭਾਵੇਂ ਕੋਈ ਚੱਕਰ ਨਹੀਂ। ਕਹਿੰਦਾ ਇੱਥੇ ਰਾਤ ਨੂੰ ਜਾ ਕੇ ਟਾਇਰ ਖੜ੍ਹਾ ਕਰ ਦਾਂਗੇ, ਬਾਕੀ ਹੋਰ ਆ ਜਿਹੜਾ ਬੈਗ ਬੂਗ ਇਹਦੇ ਅੰਦਰ ਆਪ ਹੀ ਧਰ ਦਾਂਗੇ, ਉਹਦਾ ਕੋਈ ਚੱਕਰ ਨਹੀਂ ਹੈ ਨਾ।
ਬਾਕੀ ਰੋਡ ਦਾ ਬੜਾ ਬੁਰਾ ਹਾਲ ਹੈ ਇਹਦਾ, ਸਾਰੇ ਹੀ ਪੱਥਰ ਪਿਆ ਵਾ ਬਾਈ। ਰੋਟੀ ਲੈਣ ਜਾਂਦੇ ਆ ਨਾ ਯਾਰ ਕਿਤੇ 10 ਕੁ ਕਿਲੋ, 7-8 ਕਿਲੋਮੀਟਰ ਤੇ ਰੋਟੀ ਲਿਆਉਂਦੇ ਆ, ਮੈਂ ਕਹਿੰਦਾ ਵੀ ਬੱਖੀਆਂ ਅੰਦਰ ਕਰ ਦਿੰਦਾ ਰੋਡ ਇਹ ਮੋਟਰਸਾਈਕਲ ਤੇ। ਬਾਕੀ ਉਹ ਕੰਮ ਆ ਨਾ ਸੋਆਬੀਨ ਦਾ ਸਾਰੇ ਹੀ ਚੱਲ ਪਏ ਆ, ਜਿੱਥੇ ਵੀ ਮੰਨ ਲਓ ਲੇਟ ਫੇਟ ਵੀ ਕਹਿੰਦੇ ਹੁੰਦੇ ਤੇ ਇਕੱਠਾ ਜਿਹਾ ਹੀ ਐਤਕੀ ਕੰਮ ਆ। ਦੋ ਤਿੰਨ ਜਗ੍ਹਾ ਫੋਨ ਲਾਇਆ ਰਾਤ, ਉਹ ਕਹਿੰਦੇ ਸਰਦਾਰ ਜੀ ਬਸ ਕੱਲ੍ਹ ਨੂੰ ਪਰਸੋਂ ਨੂੰ, ਕੱਲ੍ਹ ਨੂੰ ਪਰਸੋਂ ਨੂੰ, ਇੱਕੋ ਦਿਨ ਦੀ ਹਾਂ ਭਰੀ ਜਾਂਦੇ ਸਾਰੇ ਏਜੰਟ। ਤੇ ਮੈਂ ਕਿਹਾ ਯਾਰ ਕਾਹਨੂੰ ਹਿੱਲਣਾ, ਹੁਣ ਲੱਗਿਆ ਹੋਇਆ ਨਜ਼ਾਰੇ ਲੈ ਹੈਂ। ਇੱਕ ਬਾਈ ਨੇ ਨਾ ਆਪਣੇ ਫੋਨ ਕਰਿਆ ਤਾਂ, ਕਹਿੰਦਾ ਬਈ ਏਰੀਆ ਮੇਰਾ ਵੀ ਮੈਂ ਮਸ਼ੀਨ ਲੈ ਕੇ ਨਹੀਂ ਆਉਣਾ ਹੁਣ, ਵੀ ਤੂੰ ਜੇ ਵੱਢ ਸਕਦਾ ਨਾ ਮੇਰਾ ਏਰੀਆ ਵੱਢ ਲਾ। ਮੈਂ ਉਹ ਵੀਰੇ ਨੂੰ ਐਂ ਕਹਿਣਾ, ਵੀਰੇ ਪਤਾ ਕੀ ਗੱਲ ਆ, ਹੁਣ ਆਪਾਂ ਉਰੇ ਫਸੇ ਹੋਏ ਆ ਨਾ, ਆਪਾਂ ਤੁਹਾਨੂੰ ਪਤਾ ਵੀ ਜਿੱਥੇ ਇੱਕ ਵਾਰ ਮਸ਼ੀਨ ਫਸ ਜਾਵੇ, ਹੁਣ ਦੂਏ ਬੰਦੇ ਨੂੰ ਤਾਂ ਦੂਏ ਬੰਦੇ ਨਾਲ ਐਂ ਹੁੰਦਾ ਵੀ ਚਲੋ ਵੱਧ ਵੱਧ ਕੰਮ ਦਵਾ ਦਈਏ ਬਾਈ ਨੂੰ, ਪਰ ਐਂ ਵੀਰੇ ਹੁਣ ਪੈਸੇ ਆ ਜਿਹੜੇ ਇੱਥੇ ਵੀ ਪੈਸੇ ਨਹੀਂ ਦਿੰਦੇ ਹੁੰਦੇ, ਇਹਨਾਂ ਨੇ ਪੈਸੇ ਰੱਖ ਲੈਣੇ ਫਿਰ ਹਨਾ, ਵੀ ਤੂੰ ਕਿਹੜਾ ਪੂਰਾ ਪੂਰਾ ਏਰੀਆ ਕੱਟ ਕੇ ਗਿਆ ਹਮਾਰਾ। ਤਾਂ ਕਰਕੇ ਵੀ ਮੈਂ ਬਾਈ ਦਾ ਕੱਲ੍ਹ ਫੋਨ ਚੱਕ ਨਹੀਂ ਹੋਇਆ। ਮੈਂ ਕਿਹਾ ਨਹੀਂ ਯਾਰ ਵੀ ਉਡੀ ਸਹੀ ਆ, ਜੇ ਆਪਣਾ 400-500 ਵਿੱਘਾ ਇੱਥੇ ਹੋ ਗਿਆ, ਮਸਤ ਆ, ਬਸ ਮਜ਼ੇ ਆ ਹਨਾ। ਬਹੁਤਾ ਆਪਾਂ ਲਾਲਚ ਕਰਨਾ ਨਹੀਂ ਹੈਗਾ, ਲਾਲਚ ਕਰੋਗੇ ਤਾਂ ਬੰਦਾ ਡੁੱਬੇ ਜਾਂਦਾ। ਬਾਕੀ ਜੇ ਆਹ ਸੋਆਬੀਨ ਆ ਜਿਹੜੀ ਇਹ ਹਰੀ ਆ ਬਾਈ, ਇਹ ਦੂਈ ਆ ਸਮਰਾਟ। ਹਜੇ ਤਾਂ ਮੰਨ ਲਓ 60 60 ਚੱਲੀ ਆ, ਉਹ ਚੱਲੀ ਆ ਹਜੇ ਤਾਂ ਸਮਰਾਟ ਦਾ ਜੇ ਖੜੀ ਆ। ਬਾਕੀ ਅੱਜ ਪਸ਼ੂਆਂ ਦੀ ਮੰਡੀ ਆ ਇੱਧਰ ਕਿਤੇ, ਬਹੁਤ ਪਸ਼ੂ ਜਾ ਰਹੇ ਆ ਦੇਖੋ। ਆਹ ਤੇ ਗੱਡੀ ਦੇ ਵਿੱਚ ਪਹਿਲਾਂ ਬੜਾ ਟਰੱਕ ਭਰ ਕੇ ਗਿਆ। ਆਹ ਜਾਂਦੇ ਟਰਾਲੀਆਂ ਇਹਨਾਂ ਦੀਆਂ, ਆਹ ਜਾਂਦੀ ਆ ਗੱਡੀ। ਦੇਖੋ ਬਾਈ ਹਾਰ ਸ਼ਿੰਗਾਰ ਕਿੰਨਾ ਲਾਇਆ ਗੱਡੀ ਨੂੰ। ਨਹੀਂ ਏਰੀਆ ਚੰਗਾ ਇੱਧਰ, ਜਿੱਕਣਾ ਮਰਜ਼ੀ ਆ। ਕੁਛ ਬੰਦੇ ਆ ਨਾ ਪੇਮੈਂਟ ਦੀ ਨਾ, ਕੁਛ ਬੰਦੇ ਨਾਲ ਦੀ ਨਾਲੇ ਜਿਵੇਂ ਮੰਨ ਲਓ ਖੇਤ ਵੱਢਿਆ ਗਿਆ ਨਾ, ਨਾਲ ਦੀ ਨਾਲ। ਹੁਣ ਇੱਕ ਬੰਦਾ ਆਇਆ ਤਾਂ ਉਰੇ ਆ ਕੇ ਮੈਂ ਕਹਿੰਦਾ ਸਾਡੇ 50-60 ਵਿੱਘੇ ਆ, ਆ ਸਰਦਾਰ ਜੀ ਡੀਜ਼ਲ ਡਲਵਾਓ ਗਾੜੀ ਨੂੰ। ਮੈਂ ਕਿਹਾ ਯਾਰ ਪਹਿਲਾਂ ਹੀ ਕਿਹਾ ਛੱਡਣ ਵਾਲੀ, ਖੇਤ ਤਾਂ ਤੇਰਾ ਵੱਢਿਆ ਨਹੀਂ ਹਨਾ, ਤੇਰਾ ਡੀਜ਼ਲ ਕਿਉਂ ਡਲਵਾਉਣਾ ਆਪਣੇ ਕੋਲ। ਚਲੋ ਬਾਕੀ ਚਾਹ ਚੂਹ ਪੀ ਲਈਏ ਬਾਈ, ਹਜੇ ਤਾਂ ਨਿਰਣੇ ਕਾਲਜ ਸਟਾਰਟ ਕਰੀਏ ਵੀਡੀਓ ਅੱਜ। ਇੱਕ ਉਹ ਸਾਹਮਣੇ ਖੜੀ ਆ ਵਿਸ਼ਾਲ ਕੰਬਾਈਨ, ਉਹ ਵੀ ਬਾਈ ਉਹਨੂੰ ਲੱਗੇ ਹੋਏ ਆ ਆਪਣਾ ਸਾਫ ਸਫਾਈਆ ਕਰਨ। ਇਹਦੇ ਆਹ ਟਾਇਰ ਲਾਉਣੇ ਆ ਆਪਾਂ ਨੇ, ਆਹ ਟਾਇਰ ਖੋਲ੍ਹ ਰਿਮ ਇਹਦੇ ਬਾਹਰ ਕੱਢਣੇ ਆ, ਇਹਦੇ ਤਾਂ ਮਸ਼ੀਨ ਲੋਡ ਬਹੁਤ ਲੈਂਦਾ ਇੰਜਣ। ਇਹ ਬਾਈ ਲੀਹ ਦੇ ਵਿੱਚ ਲੀਹ ਚੱਲੂਗਾ ਨਾ ਜਾਂ ਟਾਇਰ ਹਨਾ, ਤਾਂ ਲੋਡ ਬਹੁਤ ਘਟੂਗਾ।
ਆਹ ਖੋਲ ਕੇ ਬੂਈ ਝਾੜਦਾ।
ਝਾੜ ਦੇ, ਝਾੜ ਦੇ, ਢੱਕਣ ਖੋਲ ਕੇ ਝਾੜ ਦੇ, ਮਿੱਟੀ ਮੁੱਟੀ ਨਿਕਲ ਜਾਂਦੀ ਆ।
ਹਾਂ, ਮਿੱਟੀ ਜਿਹੀ ਪੱਟਦਾ ਕਰ ਆ, ਵਿੱਚ ਨੂੰ ਹੱਥ ਫੇਰ ਦੇ ਮਾੜਾ ਜਿਹਾ। ਚੈਨ ਤਾਂ ਨੀ ਢਿੱਲੀ? ਨਹੀਂ, ਦਿਖਾਈ, ਦਿਖਾਈ। ਚੈਨ ਵੀ ਢਿੱਲੀ ਆ, ਟਾਈਟ ਕਰਾਉਣੀ ਉਹਨਾਂ ਦੇ। ਚੈਨਾਂ ਚੂਨਾਂ ਦਾ ਬਾਈ ਖਤਰਾ ਹੀ ਬਹੁਤ। ਪੱਥਰ ਕਿੰਨੇ ਕੁ ਨਿਕਲੇ ਆ? ਪਿੱਛੇ ਤੇ ਨਿਕਲਿਆ ਪੱਥਰ। ਆਹ ਪੱਥਰ ਵਿੱਚ ਤੇ ਨਿਕਲਿਆ।
ਆਹ ਪੱਥਰ ਏਦਾਂ ਦੇ ਵੀ ਆਹ ਸਾਰੇ ਵਿੱਚ ਹੀ ਨਿਕਲੇ।
ਆਹ ਵਿੱਚ ਤੇ ਨਿਕਲਿਆ ਵੀ।
ਆਹ ਵੀ ਵਿੱਚ ਹੀ ਨਿਕਲਿਆ ਏਦਾਂ।
ਤੂੰ ਤਾਂ ਛੱਡੇ ਕਿੱਥੇ ਨੂੰ ਤੇ ਇਹ ਵਿੱਚ ਕਿੱਥੇ ਛੱਡੇ ਜਾਈ ਜਾਂਦੇ ਆ ਇਹ? ਹੈਂ?
ਉੱਥੇ ਅੱਗੇ ਬੜੇ ਪਏ, ਕੱਢਤੇ ਆ।
ਕੱਢਤੇ? ਬਾਈ ਪੱਥਰਾਂ ਖੇਲਣਾ, ਪੱਥਰ ਤਾਂ ਮਿੱਤਰ ਆਉਣਗੇ ਹੀ। ਇਹਦਾ ਬਾਸਕਟ ਖੋਲ੍ਹੇ ਤੇ ਪਤਾ ਲੱਗੂਗਾ ਵੀ ਕੀ ਹਿਸਾਬ ਆ। ਲਓ ਜੀ ਬਾਈ, ਮਸ਼ੀਨ ਚੱਲ ਗਈ। ਮਸ਼ੀਨ ਦੇ ਵਿੱਚ ਹੁਣ ਡੀਜ਼ਲ ਭਰਾਉਣਾ ਉਹ ਸਾਹਮਣੇ ਪੰਪ ਤੇ। ਮੈਂ ਕਿਹਾ ਚਲੋ ਤੁਸੀਂ, ਬਾਕੀ ਆਹ ਲਾਤਾ ਬਾਈ ਬਿਸਤਰਾ ਬੁਸਤਰਾ ਆਪਣਾ ਨਾ, ਇੱਥੇ ਵਧੀਆ ਅੱਡਾ ਕਹਿ ਦਈਏ ਹੁਣ ਬਣ ਗਿਆ। ਬਾਈ ਵੀ ਵੈਸੇ ਵਧੀਆ ਬੰਦਾ ਬਾਈ, ਦੇਖੋ ਨਾ, ਕਹਿੰਦਾ ਬਾਈ ਸਰਦਾਰ ਜੀ कोई बात नहीं है, जहाँ तुम्हारा दिल करे अंदर रखना सामान अंदर रख लो, ਬਾਹਰ ਰੱਖਣਾ ਬਾਹਰ ਰੱਖ ਲਓ। ਇਹਦਾ ਵੈਸੇ ਚਾਹ ਚੂਹ ਦਾ ਚਲੋ ਅਰੇਂਜਮੈਂਟ ਆ, ਜਿਵੇਂ ਦੁਕਾਨ ਹੁੰਦੀ ਚਾਹ ਦੀ ਹੈ ਨਾ, ਚਲੋ ਕੁਰਕੁਰੇ ਕਰਕਰੇ ਹੋਰ। भाई चाय बनाते हो कि खाना खुना भी बनाते हो? चाय बनाते हो, खाना बनाते हो साथ में?
खाना दोनों।
दोनों? हाँ। तू रोटी बना दिया कर अकेली हमारी।
ठीक है।
ਠੀਕ ਹੈ। ਲੈ ਬਾਈ, ਹੁਣ ਆਪਾਂ ਨੂੰ ਰੋਟੀ ਬਣਾਉਣ ਦੀ ਲੋੜ ਨਹੀਂ। 20 ਰੋਟੀਆਂ ਨੂੰ ਕਿਹਾ ਵੀ ਸਵੇਰੇ 20 ਰੋਟੀਆਂ ਸ਼ਾਮ ਨੂੰ ਬਣਾਤੀਆਂ। ਬਾਕੀ ਜਿਵੇਂ ਘਾਟ ਵਾਧ ਹੋਈ ਹੈ ਨਾ, ਚਲੋ ਇੱਥੇ ਵਿਚਾਰੇ ਹੋ ਜਾ ਕਰਨਾ ਕੰਮ। ਬਾਕੀ ਇੱਥੇ ਬਾਈ ਕਹਿੰਦਾ ਵੀ ਹਨਾ ਪੱਖਾ ਪੁੱਖਾ ਲਾਉਣਾ ਜੇ ਤੁਸੀਂ ਲਾਈਟ ਲੈਣੀ ਆ, ਲਾਈਟ ਵੀ ਸਾਨੂੰ ਦੇ ਦੂੰਗਾ। ਇਹੋ ਜਿਹੇ ਬੰਦੇ ਬਾਈ ਹਨਾ ਬਹੁਤ ਘੱਟ ਮਿਲਦੇ ਆ। ਰਾਤ ਵਿਚਾਰੇ ਨੇ ਅਸੀਂ ਇੱਕ ਵਾਰ ਪੁੱਛਿਆ, ਫਿਰ ਵੀ ਹਨਾ ਪੁੱਛਣੇ ਦਾ ਫਰਜ਼ ਤਾਂ ਵੀ ਬਾਈ ਉਰੇ ਅਸੀਂ ਪੈ ਜਾਈਏ, ਤਾਂ ਕਹਿੰਦਾ ਸਰਦਾਰ ਜੀ कोई बात नहीं है, आराम से सो। ਹੁਣ ਚਾਹ ਘਰ ਤੇ ਆਈ ਆ, ਤੇ ਤੁਰਨ ਲੱਗਿਆ ਤਾਂ ਮੈਨੂੰ ਕਹਿੰਦਾ ਚਾਹ ਪੀ ਕੇ ਜਾਏਗਾ? ਮੈਂ ਕਿਹਾ ਚੱਲ ਚਾਹ ਪੀ ਕੇ ਜਾਊਂਗਾ। अब यहीं ले आएंगे सामान आज, ठीक है? कोई ट्रैक्टर वाला है तेरी निगाह में? है? दे देंगे उसको 100-200 रुपये। जहाँ ट्रैक्टर अपना सामान यहीं पड़ा है, चौक में पड़ा है। है कोई निगाह में गड्डी वाला होए, कोई ट्रैक्टर वाला होए?
पिकअप ही अपनी।
हैगी? फिर उसको बोल दे, पिकअप वाले को दे देंगे 200 रुपये, यहाँ ले आने का सामान। ये चौक में पड़ा सामान।
दूध पे गई गाड़ी वो।
हैं?
दूध पे।
बस ठीक है, तू बुला ले उसको गाड़ी को यार, इधर ले आएंगे सामान, यहीं सो जाया करेंगे, है ना?
आ जाएगी अभी, आने की 11 बजे जाएगी।
नहीं, गड्डी यहाँ बाहर खड़ी करके यहीं अंदर बिस्तरा नीचे लगा के सो जाया बस ठीक है।
अपनी गड्डी है अपनी।
नहीं, हार्वेस्टर की बोल रहा हूँ, यहाँ खड़ी कर दिया करेंगे।
बिल्कुल।
ठीक है, ये बिस्तरे यहाँ रख दिए। ਹੁਣ ਡੀਜ਼ਲ डाल के आ रहा हूँ मैं वापस पे, ਠੀਕ ਆ। ਡੀਜ਼ਲ ਪਵਾ ਕੇ ਸਿੱਧਾ ਹੀ ਖੇਤ ਆ ਗਏ। ਆਹ ਹੈ ਬਾਈ 20 ਵਿੱਘਿਆਂ ਦਾ ਪਲਾਟ। ਰਾਤ ਮਸ਼ੀਨ ਲਾਈ ਤੀ ਇਹਦੇ ਵਿੱਚ ਕੱਲ੍ਹ 5 ਕੁ ਵਜੇ। ਬਸ ਇਹਦੇ ਵਿੱਚੋਂ ਮੰਨ ਲਓ 4-5 ਕੁ ਵਿੱਘੇ ਬਚੇ ਆ। ਬਾਕੀ ਬਹੁਤ ਵਧੀਆ ਬਾਈ, ਜਿਹੜੇ ਹੈ ਨਾ ਬੰਦੇ ਨੂੰ ਪਲਾਟ ਮਿਲੀ ਜਾਣ, ਦੋ ਤਿੰਨ ਕੁ ਇਹੋ ਜਿਹੇ ਪਲਾਟ ਮਿਲ ਗਏ ਦਿਨ ਦੇ ਵਿੱਚ, ਤਾਂ ਸਮਝ ਲਓ ਆਪਣੀ ਦਿਹਾੜੀ ਪਾਰ ਆ, ਹਨਾ। ਥੋੜ੍ਹੇ ਗਿੱਲਿਆਂ ਖੇਤਾਂ ਗਿੱਲੇ ਕਰਕੇ ਨਾ ਥੋੜ੍ਹਾ ਜਿਹਾ ਬਾਈ ਮਤਲਬ ਟਿਕਾ ਕੇ ਜੇ ਚੱਲਣਾ ਪੈਂਦਾ। ਉਹ ਦੇਖ ਲਓ, ਉੱਥੇ ਤੇ ਮਸ਼ੀਨ ਲਾਈ ਤੀ, ਉਹ ਦਰਖਤ ਆ ਜਿੱਥੇ ਉਹ ਦਰਖਤ ਵੱਟ ਪਰੇ ਆ। ਉਹ ਤੇ ਬਾਅਦ ਇੱਧਰ ਆਹ ਵੱਟ ਆ, ਇੱਧਰ ਨੂੰ ਉਹ ਜਿੱਥੇ ਟਰੈਕਟਰ ਖੜ੍ਹਾ, ਉਹ ਤੇ ਥੋੜ੍ਹਾ ਜਿਹਾ ਉਹ ਸਾਹਮਣੇ ਦਰਖਤ ਜਿਹਾ ਦਿਖਦਾ ਨਾ ਛੋਟਾ ਜਿਹਾ, ਉਹ ਐਂਡ ਆ ਖੰਭੇ ਦੇ ਨਾਲ। ਨਜ਼ਾਰਾ ਆ ਗਿਆ ਬਾਈ ਇਹੋ ਜਿਹੇ ਪਲਾਟਾਂ ਦੇ ਵਿੱਚ ਨਾ, ਵੀ ਸਵਾਦ ਆ ਜਾਂਦਾ ਬੰਦੇ ਚਲਾਉਣੇ ਵਾਲੇ ਨੂੰ ਵੀ ਔਰ ਮਸ਼ੀਨ ਨੂੰ ਵੀ। ਨਾ ਤਾਂ ਬਾਈ ਮਸ਼ੀਨ ਦੇਖੋ ਨਾ, ਕਿਤੇ ਛੋਟੇ ਜਿਹੇ ਖੇਤ ਦੇ ਵਿੱਚ ਚਾਰ ਮੋੜ ਮੁੜਨੇ ਆ, ਕਿੱਥੇ ਇੱਕ ਐਡੇ 20 ਵਿੱਘਿਆਂ ਦੇ ਪਲਾਟ ਦੇ ਵਿੱਚ ਚਾਰ ਮੋੜ ਮੁੜਨੇ ਆ, ਬਹੁਤ ਫਾਇਦਾ ਹਨਾ। ਬਾਕੀ ਡੀਜ਼ਲ ਡੂਜ਼ਲ ਭਰਾ ਲਿਆ, ਡੀਜ਼ਲ ਤਾਂ ਪਾਇਆ ਹੀ ਨਹੀਂ ਉਦਣ, ਅੱਜ ਡੀਜ਼ਲ ਪਾਇਆ। ਜਦੋਂ ਦੇ ਨਾ ਪਿੰਡ ਤੇ ਆਏ ਆ, ਛੇਪੁਰ ਜਿਹੜਾ ਡੀਜ਼ਲ ਪਵਾਇਆ ਤਾਂ ਉਹੀ ਡੀਜ਼ਲ ਨਾਲ ਹੀ ਚੱਲਦੀ ਤੀ ਅਜੇ। ਬਾਕੀ 02 ਇੰਜਣ ਆ ਨਾ ਬਾਈ ਜਿਹੜਾ, ਇਹਨਾਂ ਦੀ ਬਾਈ ਮੈਂ ਤਾਂ ਇੱਕ ਗੱਲ ਦੇਖੀ ਵੀ ਖਰਚਾ ਬਹੁਤ ਘੱਟ ਆ। ਹੁਣ ਜਿਵੇਂ ਆਪਣੇ ਕੋਲ ਕਰਤਾਰ ਆਈ ਆ ਉਹ ਨਾ, ਉਹਨੇ 33 ਤੇ ਉਹਨਾਂ ਨੇ ਟੈਂਕੀ ਭਰਾਈ ਤੀ ਪਿੰਡ ਤੇ ਪੂਰੀ ਆਪਣੇ, ਮੰਨ ਲਓ ਲੁਧਿਆਣੇ ਕੋਲ ਤੇ ਫੁੱਲ ਟੈਂਕੀ ਉਹਨਾਂ ਨੇ ਭਰਾਈ ਤੀ। ਉਹਨਾਂ ਨੇ ਫੁੱਲ ਟੈਂਕੀ ਭਰਾਈ ਆ ਕੇ ਬਿਆਵਰੇ ਆ ਕੇ ਡੀਜ਼ਲ ਉਹਦੇ ਵਿੱਚ ਫੇਰ ਦੁਬਾਰੇ ਪਾਉਣਾ ਪੈ ਗਿਆ, ਵੀ ਚਾਰ ਕੁ ਉਂਗਲਾਂ ਰਹਿ ਗਿਆ ਤਾ। ਆਪਾਂ ਪਵਾਇਆ ਤਾਂ ਸਾਰਾ ਤੇਲ ਆ ਜਿਹੜਾ 25,000 ਦਾ, 5-10 ਹਜ਼ਾਰ ਦਾ ਆਪਾਂ ਪਿੰਡ ਤੇ ਪਵਾਇਆ ਤਾ, 15,000 ਦਾ ਆਪਾਂ ਉਹ ਬੜੇ ਰੋਡ ਤੇ ਪਵਾਇਆ ਤਾ ਕਿ ਕਿਹੜਾ NH 152D ਤੇ। ਉਹ ਤੋਂ ਬਾਅਦ ਆਪਾਂ ਤੇਲ ਅੱਜ ਪਾਇਆ ਨਾ, ਸੌਰੀ, ਫੇਰ ਉਹ ਤੇ ਬਾਅਦ ਭਾਈ ਪਾ ਲਿਆ 25,000 ਦਾ ਤੇਲ। ਉਹਦੇ ਬਾਅਦ ਉਹੀ 25,000 ਦੇ ਤੇਲ ਗੈਲ ਉਰੇ ਆਪਾਂ ਮੰਨੋ ਤੁਸੀਂ 30 ਦਾ ਤੇਲ ਲਾ ਲਓ, 5 ਦਾ ਹੀ ਕੱਲ੍ਹ ਵੀ ਸਿੱਟ ਲਿਆ ਤਾ, ਵੀ 70-80 ਵਿੱਘਿਆਂ ਦਾ ਗੇੜ ਆ ਜਿਹੜਾ ਨਾ, 70-80 ਵਿੱਘਿਆਂ ਦਾ ਗੇੜ ਮਸ਼ੀਨ ਆਪਣੀ ਵੱਢ ਕੇ ਖੜ੍ਹੀ ਆ, ਉਹੀ ਤੇਲ ਗੈਲ। ਇਹਦਾ ਖਰਚਾ ਬਹੁਤ ਘੱਟ ਆ 02 ਦਾ। ਮੈਂ ਦੇਖਿਆ ਜਿਵੇਂ ਆਪਣੇ ਮਗਰ ਦੋ ਕਟਰ ਤੇ ਹਨਾ, ਤੁਹਾਨੂੰ ਪਤਾ ਹੀ ਬਈ 25, 22-23 ਕੁਆਂਟਲ ਵਜਨ ਵੀ ਲੈ ਕੇ ਆਇਆ, ਨਾਲ ਇੱਕ ਕਟਰ ਖਿੱਚ ਗਿਆ ਨਾ, ਕੱਲੀ ਮਸ਼ੀਨ ਤਾਂ ਆਈ ਨਹੀਂ, ਨਾਲ ਆਪਣੇ ਉਹ ਵੀ ਆਇਆ। ਤੇ ਉਹਤੇ ਬਾਅਦ ਬਾਟ ਵੀ ਖਾਸੀ ਤੀ ਹਨਾ, ਐ ਨਹੀਂ ਹੈਗਾ ਵੀ ਬਾਟ ਵੀ ਕੋਈ 400-500 ਕਿਲੋਮੀਟਰ ਨਹੀਂ, ਕਿਆ 500 ਕਿਲੋਮੀਟਰ ਦਾ ਬਾਈ, 550 ਕਿਲੋਮੀਟਰ ਆਗਰਾ ਪਿਆ ਆਪਾਂ ਨੂੰ। ਉਹਤੇ ਬਾਅਦ ਆਗਰੇ ਦੇ ਬਾਅਦ ਦੇਖ ਲਓ ਤੁਸੀਂ 100 ਕਿਲੋਮੀਟਰ ਗਵਾਲੀਅਰ, 200 ਕਿਲੋਮੀਟਰ ਗੂਨਾ, ਗੂਨੇ ਤੋਂ ਮੰਨ ਲਓ ਸਾਰਾ 400 ਕਿਲੋਮੀਟਰ ਉੱਪਰ ਹੋਰ ਆ, 900 ਕਿਲੋਮੀਟਰ ਮਸ਼ੀਨ ਆਈ ਆ ਇੰਨੇ ਤੇਲ ਗੈਲ। 02 ਦਾ ਬਾਈ ਖਰਚਾ ਬਹੁਤ ਘੱਟ ਆ। ਵੈਸੇ ਵਧੀਆ ਇੰਜਣ ਆ, ਨਾ ਤਾਂ ਕੋਈ ਦੇਖਭਾਲ ਦੀ ਜ਼ਿਆਦਾ ਹੈ ਨਾ ਉਹ ਆ, ਬਸ ਮੰਨ ਲਓ ਫਿਲਟਰ ਫੁਲਟਰ ਬੰਦਾ ਸਾਫ਼ ਕਰੀ ਜਾਵੇ। ਬਾਕੀ ਇਹਦਾ ਕੰਮ ਕਰਾਵਾਂਗੇ ਇੰਜਣ ਦਾ ਹੁਣ। ਇਹਦਾ ਥੋੜ੍ਹਾ ਜਿਹਾ ਜਦੋਂ ਮੈਂ ਪਿਛਲੀ ਵੀਡੀਓ 'ਚ ਇੱਕ 'ਚ ਕਿਹਾ ਨਾ ਵੀ ਧੂੰਆਂ ਥੋੜ੍ਹਾ ਜਿਹਾ ਦਿਖਾਉਂਦਾ ਇਹਦਾ ਨਾ ਬਾਈ, ਜਦ ਮੰਨ ਲਓ ਹੁਣ ਸਵੇਰੇ ਸਟਾਰਟ ਕਰੀ ਆਪਾਂ ਨੇ, ਤਾਂ ਮੰਨ ਲਓ ਸਮਝ ਲਓ ਆਇਲ ਪ੍ਰੈਸ਼ਰ ਇਹਦਾ 3 ਤੇ 3.5 ਤੇ ਰਹਿੰਦਾ। ਜਦੋਂ ਇਹ ਗਰਮ ਹੋ ਜਾਂਦਾ ਇੰਜਣ, ਮੰਨ ਲਓ 5-7 ਘੰਟੇ ਚੱਲਣ ਤੋਂ ਬਾਅਦ ਇਹਦਾ ਆਇਲ ਪ੍ਰੈਸ਼ਰ ਇੱਕ ਤੇ ਆ ਜਾਂਦਾ, ਇੱਕ ਤੇ ਵੀ ਥੱਲੇ ਆ ਜਾਂਦਾ। ਫਿਰ ਕੱਲ੍ਹ ਮੈਂ ਮਿਸਤਰੀ ਨੂੰ, ਉਰੇ ਮਿਸਤਰੀ ਆਪਣੇ ਇੱਕ ਜਿੱਥੇ ਆਪਾਂ ਚੱਲਦੇ ਆ, ਮੈਂ ਉਹਦੇ ਨਾਲ ਗੱਲ ਕਰੀ ਤੀ, ਮੈਂ ਕਿਹਾ ਮਿਸਤਰੀ ਵੀ ਇੱਕਣਾ ਇੱਕਣਾ ਗੱਲ ਆ ਬਈਆ। ਚੱਲ ਉਹਨੇ ਆਪਣੀ ਸੋਚ ਦੱਸੀ, ਕਹਿੰਦਾ ਸਰਦਾਰ ਜੀ ਵੀ ਥੋੜ੍ਹਾ ਜਿਹਾ ਨਾ ਤੇਲ ਇਹ 'ਚ ਗਾੜ੍ਹਾ ਰੱਖੋ, ਜਿਵੇਂ 15-40 ਤੇਲ ਹੁੰਦਾ, ਉਹ ਥੋੜ੍ਹਾ ਜਿਹਾ ਪਤਲਾ ਹੁੰਦਾ, ਵੀ 20-40 ਤੇਲ ਆ ਜਿਹੜਾ ਤੁਸੀਂ ਇੰਜਣ ਦੇ ਵਿੱਚ ਪਾਇਆ ਕਰੋ। ਮੈਂ ਕਿਹਾ ਠੀਕ ਆ। ਉਹੀ ਤੇਲ ਪਾ ਕੇ ਫਿਰ ਮੈਂ ਅੱਜ ਕੱਲ੍ਹ ਥੋੜ੍ਹਾ ਜਿਹਾ 20-40 ਪਾਇਆ। ਮੈਂ ਕਿਹਾ ਚਲੋ ਆਹ ਸੀਜ਼ਨ ਲਾਈਏ ਹੈ ਨਾ ਬਾਈ, ਤੁਹਾਨੂੰ ਪਤਾ ਵੀ ਐਤਕੀ ਥੋੜ੍ਹਾ ਸਿਸਟਮ ਕਰਕੇ ਵਿੱਚੇ ਮਸ਼ੀਨ ਦਾ, ਵਿੱਚੇ ਬੰਦੇ ਬੁੰਦੇ ਨੂੰ ਪੈਸੇ ਪੂਸੇ ਨਾ ਦੇ ਤੇ ਕੁਛ ਰਿਪੇਅਰ 'ਚ ਵੀ ਸਮਾਨ ਤੁਹਾਨੂੰ ਪਤਾ ਨਾ ਖਾਸਾ ਰਿਪੇਅਰ ਵੀ ਠੋਕ ਕੇ ਕਰੀ ਆ, ਵੀ ਉਰੇ ਪਹੁੰਚੀ ਵੀ ਆ ਮਸ਼ੀਨ। ਰੁਪਈਆ ਬਾਈ ਘੱਟੋ ਘੱਟ ਵੀ ਲੱਖ, 1.25 ਲੱਖ ਦੇ ਨਾ ਜਿੰਨਾ ਕੁ ਹੈਗਾ ਤਾਂ ਆਪਣੇ ਕੋਲ ਆਪਾਂ ਲਾ ਕੇ ਬੈਠੇ ਆ। ਬਾਕੀ ਹੁਣ ਕਮਾਵਾਂਗੇ ਹਨਾ, ਕਮਾ ਕੇ ਫਿਰ ਇਹਦੇ ਪਰ ਇੰਜਣ ਆ ਜਿਹੜਾ ਦਾ ਫੁੱਲ ਇੰਜਣ ਕਰਾ ਦਾਂਗੇ ਅਗਲੀ ਵਾਰ ਇਹਦਾ, ਫੁੱਲ ਐਨ ਮਤਲਬ ਸਿਰਾ ਬਣਾ ਦਾਂਗੇ ਨਵੇਂ ਵਰਗੇ ਹੀ। ਮਿਸਤਰੀ ਚੰਗਾ ਲੱਭ ਕੇ ਨਾ ਕੋਈ ਪੰਜਾਬ ਦੇ ਵਿੱਚੇ ਕਰਾਵਾਂਗੇ। ਵੈਸੇ ਹੁਣ ਤਾਂ ਮਸ਼ੀਨ ਆਪਾਂ ਇੱਥੇ ਹੀ ਖੜ੍ਹੀ ਕਰ ਜਾਣੀ, ਲੈ ਕੇ ਨਹੀਂ ਜਾਣੀ ਇਹ, ਇੱਧਰ ਹੀ ਖੜ੍ਹੀ ਕਰ ਜਾਣੀ, ਡੱਕ ਜਾਣੀ ਕਿਤੇ ਆਪਣੇ ਪੰਜਾਬ ਅਸ਼ੋਕ ਨਗਰ ਮੁੰਡਾ ਰਣਜੀਤ ਆ, ਉਹਦੇ ਕੋਲ ਲਾ ਕੇ ਹੈ ਨਾ, ਉੱਥੇ ਉਹਦੇ ਸ਼ੈੱਡ ਹੈਗਾ ਪਿਆ, ਸ਼ੈੱਡ ਦੇ ਵਿੱਚ ਗੱਡੀ ਲਾ ਕੇ ਤਰਪਾਲ ਪਾ ਕੇ ਘਰ ਨੂੰ ਲੰਘ ਜਾਏ। ਕਣਕ ਤੇ ਇਹਨੂੰ ਰਿਪੇਅਰ ਚਲਾਉਂਦੇ ਚਲਾਉਂਦੇ ਹੈ ਨਾ ਪੰਜਾਬ ਵਗ ਜਾਂਗੇ, ਨਾਲੇ ਉੱਥੇ ਫਿਰ ਮੱਕੀ ਦਾ ਸੀਜ਼ਨ ਲਾ ਲਾਂਗੇ ਨਾ, ਉਹਦੇ ਬਾਅਦ ਫਿਰ ਜਿਹੜਾ ਆਪਣਾ ਨਾਲੇ ਇੰਜਣ ਦਾ ਕੰਮ ਹੋ ਜਾਊਗਾ, ਨਾਲੇ ਫੇਰ ਰਿਪੇਅਰ ਠੋਕ ਕੇ ਕਰ ਲਿਆਵਾਂਗੇ ਉੱਥੇ ਤੇ ਇੱਕ ਵਾਰ। ਇਹ ਫਾਇਦਾ ਹੋ ਜਾਂਦਾ ਬਾਈ ਠੋਕ ਕੇ ਰਿਪੇਅਰ ਕਰੀਦਾ। ਹੁਣ ਆਪਾਂ ਨੂੰ ਕਣਕ ਦੇ ਵਿੱਚ ਸਿਰਫ ਇੱਕ ਥ੍ਰੈਸ਼ਰ ਬਦਲਣਾ ਪੈਣਾ, ਅੱਬਲਾਂ ਤਾਂ ਉਹ ਵੀ ਬਦਲਣੇ ਦੀ ਲੋੜ ਨਹੀਂ, ਥ੍ਰੈਸ਼ਰ ਆਪਣਾ ਉਹੀ ਇੱਕ ਬਾਸਕਟ ਨਵੀਂ ਪਾਵਾਂਗੇ ਬਸ, ਕਣਕ ਵਾਲੀ ਬਾਸਕਟ ਪਊਗੀ। ਹੁਣ ਤਾਂ ਮੱਕੀ ਵਾਲੇ ਤੇ ਹੀ ਚੱਲੀ ਜਾਂਦਾ ਸਾਰਾ ਸੈੱਟ। ਜਿੱਦਣ ਆਪਾਂ ਪਾਇਆ ਹੈ ਨਾ, ਮੈਂ ਵੀਡੀਓ ਦੇ ਵਿੱਚ ਪੁੱਛਿਆ ਤਾਂ ਬਾਈਆਂ ਨੂੰ ਆਪਣਿਆਂ ਨੂੰ ਵੀ ਦੱਸਿਓ ਬਾਈ ਕਿੱਦਾਂ ਚੱਲੂ, ਕਈ ਵੀਰਾਂ ਨੇ ਕਿਹਾ ਤਾਂ ਵੀ ਬਾਈ ਟੌਪ ਦਾ ਚੱਲੂਗਾ, ਇੱਕ ਨੰਬਰ। ਕਈ ਵੀਰਾਂ ਨੇ ਇਹ ਕਮੈਂਟ ਕਰੇ ਤੇ ਵੀ ਬਾਈ ਯਾਰ ਦਿੱਕਤ ਜ਼ਿਆਦਾ, ਝੋਨੇ ਵਾਲੀ ਬਾਸਕਟ ਕਹਿੰਦੇ ਵਧੀਆ ਹੁੰਦੀ ਆ। ਵੈਸੇ ਇੱਕ ਗੱਲ ਆ, ਜਿਵੇਂ ਪੱਥਰ ਆ ਉਰੇ, ਪੱਥਰ ਦੇ ਵਿੱਚ ਬਾਈ ਝੋਨੇ ਵਾਲੀ ਓ ਚਾਹੀਦੀ ਆ, ਪੱਤੀਆਂ ਵਾਲੀ ਬਾਸਕਟ ਚਾਹੀਦੀ ਆ। ਤਾਰਾਂ ਹੁਣ ਇਹ ਜਦੋਂ ਬਾਸਕਟ ਖੋਲ੍ਹਣੀ ਆ ਨਾ, ਇਹ ਸਮਝ ਲਓ ਬਾਸਕਟ ਖਤਮ ਹੀ ਹੋਣੀ ਆ ਇੱਕ ਲੇਖੇ ਦੀ ਇਹ, ਜਦੋਂ ਉਹਨਾਂ ਨੂੰ ਖੋਲਾਂਗੇ। ਬਾਕੀ ਮਸ਼ੀਨ ਆ ਗਈ, ਉਹ ਆਉਂਦੀ ਆ ਮਸ਼ੀਨ ਆਪਣੀ। ਟਰਾਲਾ ਪਾ ਲਿਆ, ਇਹ ਟਰਾਲਾ ਪਾਉਣ ਲੱਗ ਚੱਲ ਗਏ, ਤਾਂ ਹੀ ਟਾਈਮ ਲੱਗ ਗਿਆ। ਤੇਰਾ ਨਾਂ ਕੀ ਪਾਪੇ? ਇਹ ਬੰਦਾ ਨਾ ਕੱਲ੍ਹ ਬਾਪੂ ਨੂੰ ਪਾਪਾ ਕਹਿਣ ਲੱਗ ਗਿਆ।
ਸਹੀ ਹੈ ਬਾਈ।
ਕਿੱਥੇ ਗਿਆ ਤਾ ਕੱਲ੍ਹ ਤੂੰ?
ਕੱਲ੍ਹ ਗਿਆ ਸੀ ਮੈਂ ਉੱਥੇ ਪਾਪੇ ਹੋਣਾਂ ਦੇ।
ਪਾਪੇ ਹੋਣਾਂ ਕੋਲ?
ਹਾਂ, ਮਸ਼ੀਨ ਉਹਨਾਂ ਰੁਕ ਗਈ ਸੀ।
ਹਾਂ।
ਉੱਥੇ ਸੈੱਟ ਕਰਨ ਗਏ।
ਪਾਪੇ ਕੋਲ ਗਿਆ ਤਾ, ਹੈਂ। ਬਸ ਇਹਦਾ ਨਾਂ ਫਿਰ ਪਾਪਾ ਹੀ ਰੱਖਤਾ ਸੀ ਵੀ ਹੁਣ। ਚੱਲ ਵਧੀਆ ਟਰਾਲਾ ਵੀ ਪਾ ਲਿਆਂਦਾ ਨਾ। ਹੁਣ ਆਪਾਂ ਨੂੰ ਬਾਈ ਅੱਡਾ ਵੀ ਵਧੀਆ ਮਿਲ ਗਿਆ। ਅੱਡੇ ਤੋਂ ਬਾਅਦ ਹਨਾ ਉੱਥੇ ਸਮਾਨ ਸਮੂਨ ਜਿਹੜਾ ਆਪਣਾ ਪਿਆ ਉੱਧਰ, ਸਾਰਾ ਸਮਾਨ ਉੱਧਰ ਸ਼ਿਫਟ ਕਰ ਲਾਂਗੇ ਅੱਜ ਉਹ। ਬਾਕੀ ਲੱਗਣ ਲੱਗੀ ਆ ਮਸ਼ੀਨ ਹੁਣ 20 ਵਿੱਘਿਆਂ ਦੇ ਵਿੱਚ ਕਰ ਦੂਗੀ, ਨਿਬੇੜ ਦੂਗੀ ਕੰਮ ਅੱਜ ਉਰੇ। ਨਾਲੇ ਗਿੱਲਿਆਂ ਕਰਕੇ ਨਾ ਥੋੜ੍ਹਾ ਜਿਹਾ ਮਤਲਬ ਲੋਡ ਜਿਹਾ ਲੈਂਦਾ ਇੰਜਣ, ਹੋਰ ਕੋਈ ਗੱਲ ਨਹੀਂ।
ਇਹ ਆਪਣਾ ਟਰਾਲਾ ਜਦੋਂ ਪਹਿਲੇ ਦਿਨ ਆਏ ਤੇ ਹਨਾ, ਉੱਥੇ ਹੀ ਖੜਾ ਤਾ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਟਰਾਲਾ ਤੁਸੀਂ ਨਾ ਚੱਕ ਲਿਆਓ ਆਪਣਾ, ਵੀ ਐਵੇਂ ਆਪਾਂ ਉੱਥੇ ਬਾਈ ਕਿਆ ਪਤਾ ਹੁੰਦਾ ਨਾ ਟੂਲ 'ਚ ਸਮਾਨ ਸਮੂਨ ਪਿਆ, ਵੀ ਪਹਿਲਾਂ ਹੀ ਆਪਣਾ ਹਥਿਆਰ ਕਾਇਮ ਰੱਖੋ ਹਨਾ, ਕਿਸੇ ਨੂੰ ਕੱਲ੍ਹ ਨੂੰ ਆਪਾਂ ਕਹਿਣ ਦੀ ਬਜਾਏ। ਬਾਕੀ ਸੋਇਆਬੀਨ ਬਾਈ ਪੱਥਰਾਂ ਕਰਕੇ ਨਾ ਥੋੜ੍ਹੀ ਜਿਹੀ, ਇਹ ਵੀ ਥੋੜ੍ਹੀ ਜਿਹੀ ਮੀਂਹ ਕਰਕੇ ਹੋਣਾ ਨਾ, 20 ਵਿੱਘਿਆਂ ਵਾਲਾ ਬਾਈ ਜਿਹੜਾ ਇਹ ਵੀ ਥੋੜ੍ਹੀ ਜਿਹੀ ਮੀਂਹ ਕਰਕੇ ਕਾਹਲੀ ਕਰ ਗਿਆ। ਅਜੇ ਇਹਦੀ ਵੈਸੇ ਵੱਢ ਨਹੀਂ ਤੀ ਹੋਣੀ, ਫਲੀ ਹਰੀ ਬਹੁਤ ਤੀ ਅਜੇ। ਆਹ ਦੇਖੋ ਇੱਧਰ, ਇਹ ਕਹਿੰਦਾ ਸਰਦਾਰ ਜੀ ਜੇ ਕਿਤੇ ਪਾਣੀ ਗਿਰ ਗਿਆ ਨਾ ਵੀ ਹਮਾਰੀ ਤੋ ਐਸੀ ਤੈਸੀ ਹੋ ਜਾਏਗੀ। ਇੱਧਰ 20 ਵਿੱਘਿਆਂ ਦਾ ਪਲਾਟ ਬਾਈ, ਇਹਨਾਂ ਤੁਸੀਂ ਲਾ ਲਓ ਹਿਸਾਬ, 4-5 ਹਜ਼ਾਰ ਨੂੰ ਸੋਇਆਬੀਨ, ਤਿੰਨ ਟਰਾਲੀਆਂ ਭਰ ਗਈਆਂ ਕੱਲ੍ਹ ਇਹਨਾਂ ਦੀਆਂ। ਸੋਇਆਬੀਨ ਐਤਕੀਂ ਝਾੜ ਚੰਗਾ ਨਿਕਲਦਾ ਸੋਇਆਬੀਨ ਦਾ। ਬਾਕੀ ਆ ਤਾਂ ਹੁਣ ਵਧੀਆ ਚੱਲਦਾ, ਇਹਦੇ ਨਟ ਲਾਤਾ ਤਾ ਇੱਥੇ, ਇਹ ਵਧੀਆ ਚੱਲਦਾ। ਜੋਗੇ, ਅਸੀਂ ਸਮਾਨ ਚੱਕ ਲਈਏ ਵੇ ਢਾਬੇ ਪਰ, ਠੀਕ ਆ? ਉਹ ਕਹਿੰਦਾ ਅੰਦਰ ਪੈ ਜਾ ਕਰੋ ਪੱਖਾ ਲਾ ਕੇ।
ਠੀਕ ਆ।
ਹਾਂ, ਉਹ ਪੰਪ ਵਾਲਾ ਕਹਿੰਦਾ ਉਰੇ ਪੈ ਜਾ ਕਰੋ ਭਾਵੇਂ ਪੰਪ ਤੇ। ਮੈਂ ਕਿਹਾ ਉੱਥੇ ਠੀਕ ਆ ਉਹ ਢਾਬੇ ਪਰ। ਉਹ ਕਹਿੰਦਾ ਰੋਟੀ ਮੈਂ ਬਣਾ, ਮੈਂ ਕਿਹਾ 20 ਰੋਟੀਆਂ ਬਣਾ ਦੇ, ਕਹਿੰਦੀ ਦਾਲ ਸਬਜ਼ੀ ਜੀ ਆਪਣੀ ਬਣਾ ਲਿਆ ਕਰਨੀ। ਕਹਿੰਦਾ ਜਿੱਕਣਾ ਮਰਜ਼ੀ ਕਰ ਲਓ। ਉਰੇ ਤੁਸੀਂ ਚੰਗਾ ਜਿਹਦੇ ਵੱਢੀ ਜਾਉਂਗੇ, ਪੈਸੇ ਨਾਲ ਦੀ ਨਾਲ ਲਈ ਜਾਇਓ।
ਠੀਕ ਹੈ ਜੀ।
ਹਾਂ, ਅਸੀਂ ਚੱਲੇ ਦੋ ਜਣੇ। ਲਓ ਜੀ, ਮਸ਼ੀਨ ਕੱਢ ਕੇ ਟਰਾਲਾ ਤੋਰਤੀ ਵੀ ਇਹ ਫਾਈਨਲ ਹੋ ਜਾਊਗਾ ਨਾ। 7-8 ਵਿੱਘੇ ਜਿਹੜੇ 5-4 ਵਿੱਘੇ ਰਹਿਣੇ ਆ ਇਹਨਾਂ ਦੇ, ਉਹ ਇੱਥੇ ਤੇ ਵੱਢ ਕੇ ਫਿਰ ਨਾਲ ਦੀ ਨਾਲੇ ਬਾਈ ਇੱਥੇ ਨਾ ਖੇਤ ਬਾਈ ਖੇਤ ਹੀ ਮਿਲੀ ਜਾਂਦਾ ਕੰਮ। ਬਸ ਉਹ ਪਿੱਛੇ ਤੇ ਚੱਲੇ ਤੇ ਉਹ ਉੱਧਰ ਦੇ ਪਰਾਂ ਤੇ, 2 ਦਿਨ ਹੋ ਗਏ ਅੱਜ। ਉਹ ਜਿੱਥੇ ਜੰਗਲ ਦਰਖਤ ਜੇ ਦੇਖਦਾ ਉੱਥੇ ਤੇ ਚੱਲੇ ਤੇ ਉੱਧਰ ਨੂੰ ਵੱਢਦੇ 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 ਘੁੰਮਦੇ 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 ਆ 20 ਵਿੱਘਿਆਂ 'ਚ ਫਸ ਗਏ। ਹੁਣ ਇੱਥੇ ਨੂੰ ਨਾਲ ਇੱਕ ਹੋਰ ਪਲਾਟ ਦੱਸਦੇ ਆ 10-11 ਵਿੱਘਿਆਂ ਦਾ, ਮੈਨੂੰ ਆਹੀ ਲੱਗਦਾ। ਬਾਕੀ ਲੇਬਰ ਵੀ ਚੱਲੀ ਜਾਂਦੀ ਆ ਨਾਲ, ਵਿੱਚ ਦੂਏ ਰੀਪਰ ਵੀ ਚੱਲੀ ਜਾਂਦੇ ਲੇਬਰ ਵਾਲੇ ਜਿਹੜੇ ਹੱਥ ਟਰੈਕਟਰ ਤੇ। ਮੈਂ ਕਿਹਾ ਆ ਕਿਆ ਹੋ ਗਿਆ, ਚੱਲੀਏ ਹੁਣ? ਹੈਂ, ਚਲੋ ਠੀਕ ਆ ਬਾਈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਮਾਨ ਸ਼ਿਫਟਿੰਗ ਆ ਨਾ ਕਰਾਂਗੇ, ਮੰਨ ਲਓ ਆਪਣਾ ਅੱਡਾ ਡੇਰਾ ਬਦਲ ਕੇ ਹੁਣ ਢਾਬੇ ਤੇ ਰੱਖਾਂਗੇ, ਨਾਲੇ ਉੱਥੇ ਦਾ ਪਾਣੀ ਪੂਣੀ ਦੀ ਵਿਵਸਥਾ ਹੈ ਨਾ, ਨਾਲੇ ਬਿਜਲੀ ਦੀ, ਨਾਲੇ ਹੋਰ ਵੀ ਖਾਸੀਆਂ ਸਹੂਲਤਾਂ ਉੱਥੇ, ਰੋਟੀ ਰਾਟੀ ਦੀ ਵੀ, ਨਾਲੇ ਬਾਈ ਪੱਕਾ ਹੈ, ਨਾਲੇ ਰੋਡ ਦੇ ਉੱਤੇ, ਨਾਲੇ ਉੱਪਰ ਸ਼ੈੱਡ ਹੈ ਨਾ ਉੱਥੇ। ਹੁਣ ਜਿੱਥੇ ਆਪਣਾ ਸਮਾਨ ਪਿਆ ਉੱਥੇ ਤਾਂ ਕੋਈ ਸਾਧਨ ਹੈ ਹੀ ਨਹੀਂ ਨਾ, ਖੁੱਲ੍ਹੇ ਦੇ ਵਿੱਚ ਸਮਾਨ ਪਿਆ।
ਨਾਲੇ ਬਹੁਤ ਵਧੀਆ।
ਰਾਤ 1 ਵਜੇ ਮੀਂਹ ਆਇਆ ਤਾਂ 1 ਵਜੇ ਜਾ ਕੇ ਬਾਈ ਹੈ ਨਾ ਤਰਪਾਲ ਦਾ ਸਮਾਨ ਹੈ ਸੈੱਟ ਕਰਕੇ ਆਏ ਸੀ ਦੋ ਜਣੇ ਜਾ ਕੇ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ, ਜਦ ਤੱਕ ਰੱਬ ਰਾਖਾ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।